ਜਾਨੇ ਵੀ ਆ ਗਿਆ ਉੱਠ ਕੇ ਹੁਣ। ਇੱਕ ਕੈਪੂਚੀਨੋ ਪੀਣ ਲੱਗਾ ਆਪਦਾ। ਮੈਂ ਧੋਣ ਲੱਗੇ ਚਾਹ ਵਾਲੇ ਭਾਂਡੇ ਪੀਣ।
ਨੌ ਵਜੇ।
ਓਕੇ, ਬੱਚੇ ਹੁਣ ਫੇਰ ਚੱਲੇ ਘੁੰਮਣ।
ਇੱਥੋਂ ਹੀ ਜਾਂਦੇ ਆਪਾਂ।
ਤੇ ਮੈਂ ਨਹੀਂ ਚੱਲੀ ਹੁਣ। ਉਹ ਸ਼ੈਪ
ਬਾਏ।
ਚਲੋ,
ਹੁਣ ਫੇਰ ਤੁਰ ਪਈ। Bye bye.
ਬਾਬਾ ਲੈ ਕੇ ਆਏ ਕਿ
ਆ ਫਿਰ ਹੁਣ ਫੋਨ ਵੀ ਨਹੀਂ ਲੱਗਣਾ। ਨਹੀਂ, ਮੈਂ ਤਾਂ ਨਹੀਂ ਕੁਛ ਵੀ ਲੈਣਾ।
ਡਿਸ਼ ਸਟਾਪ।
ਤੁਹਾਡੇ ਆਇਆਂ ਤੋਂ ਹੀ ਦੂਜਾ ਖਾਵਾਂਗੇ ਕੁਛ।
ਤੇ ਭੁੱਖ ਲੱਗੀ, ਖਾ ਲਓ। ਕੱਲ੍ਹ ਵਾਲਾ ਪੀਜ਼ਾ, ਇਹਦਾ ਪਾਸਤਾ
ਬਸ।
ਬਾਕੀ ਕਮਰਾ ਮੈਂ ਥੋੜਾ ਜਿਹਾ ਤਿਆਰ ਕਰਕੇ ਗਿਆ।
ਸਾਫ ਅਸੀਂ ਸਾਰਾ ਕੁਝ ਕਰ।
ਸਾਫ ਸੁਥ।
ਠੀਕ ਆ, thank you. ਮੈਂ ਹੁਣ ਕਰਦੇ ਰੈਸਟ, ਘੁੰਮਿ ਆਓ ਤੁਸੀਂ, ਜਲਦੀ ਆ ਜਾਓ ਪੁੱਤ। ਇਹ ਹਾਂਜੀ, ਬੱਚੇ ਵੀ ਆ ਗਏ ਘੁੰਮ ਕੇ ਤੇ ਹੁਣ ਅਸੀਂ ਆ ਗਏ ਕਿਚਨ 'ਚ। ਹੁਣ ਬਣਾਉਂਦੇ ਆ ਕੁਛ ਖਾਣ ਨੂੰ। ਦਸ ਵੱਜਣ ਵਾਲੇ ਆ।
ਕੀ ਪੈਕਟ ਬਣਾਏ ਕਿ ਦੋ?
ਉਹਦੇ ਬ్రో
ਦੋ ਬਣਾ ਲਓ। ਕਿਵੇਂ ਆ? ਮੈਂ ਕਿੱਥੇ ਲਾਵਾਂ ਚਾਰਜ ਫੋਨ? ਉਹਨਾਂ ਦਾ ਲੱਗਾ ਹੋਇਆ ਨਾ, ਇਹ ਤਾਂ ਮੈਂ ਕਮਰੇ 'ਚ ਹੀ ਲਾਇਆ ਹੁੰਦਾ।
ਹਾਂ, ਇੱਥੇ ਇੱਥੇ ਲਾ ਲਾ।
ਇੱਥੇ ਲੱਗ ਜੂ। ਹਾਂ ਹਾਂ, ਮੈਂ ਚਾਰਜ ਲਾਉਣੀ ਜੀ ਇੱਥੇ ਫੋਨ ਦਾ। ਬਾਅਦ ਚ ਮਿਲਦੇ ਆ, ਕੀ ਬਣਾਉਂਦੇ ਆ ਖਾਣ ਨੂੰ। ਗਰਮ ਕਰਕੇ ਲੈ।
ਸਾਡੀ
ਕੀ ਆਖਿਆ ਸ਼ਾਨੇ?
ਕਾਲ।
ਸ਼ਾਨੇ ਤੇ ਮੈਂ ਤਾਂ ਬਣਾਉਣ ਲੱਗਾ ਨਿਊਡਲ। ਮੇਰਾ ਪਾਸਤਾ ਪਿਆ, ਮੈਂ ਪਾਸਤਾ ਖਾਣਾ।
ਪਰ ਪਾਪਾ
ਉੱਥੇ ਰੱਖ ਆਪਣੇ ਟੇਬਲ ਤੇ ਸਾਰਾ ਕੁਝ ਲਿਜਾ ਕੇ।
ਬਾਹਰ।
ਨਹੀਂ ਨਹੀਂ, ਉੱਥੇ ਖਾਵਾਂਗੇ ਬਾਹਰ।
ਗਾੜੀ ਖਾ।
ਇੱਥੇ ਬੈਠਾਂਗੇ ਬਾਹਰ।
ਇਹ ਦੂਜਾ ਕਿ ਪਹਿਲੇ ਹੀ ਆ?
ਪਹਿਲਾਂ ਹੀ ਆ, ਦੋਨੇ ਹੀ ਬਣਾ ਲਓ।
ਮੈਂ ਬਾਹਰ ਲੈ।
ਥੋੜੇ ਪਾਈਆਂ ਹਾਂ ਮਿਰਚ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸੱਟ ਦੇ।
ਹੂੰ, ਲਿਫਾਫਾ ਸੈਂਡ।
ਲਿਫਾਫਾ ਹੀ ਸੱਟ ਦੇ। ਬਸ ਬਸ, ਬਾਹਲੀ ਸਪਾਈਸੀ ਹੋ ਜੂਗੀ। ਚੱਲ ਬਣਾ ਲਿਓ ਦੋਨੇ, ਫਿਰ ਉੱਥੇ ਬਹਿ ਕੇ ਖਾਂਦੇ ਆ, ਠੀਕ ਹੈ?
ਤੁਸੀਂ ਮੇਰਾ ਪਾਸਤਾ ਲੈ ਲਓ।
ਮੈਂ ਪਾ- ਉਦੋਂ ਹੀ ਲੈ ਲੈ ਲੂੰਗੀ, ਤੁਸੀਂ ਪਾ ਲਓ, ਤਿੰਨੇ ਜਾਣੇ ਇਕੱਠੇ ਹੀ ਖਾ ਲਾਂਗੇ। ਮੈਂ ਉੱਥੇ ਬੈਠੀ ਆਪਣੀ ਜਗ੍ਹਾ ਤੇ। ਲਿਆਏ ਤੁਸੀਂ?
ਪਹਿਲਾਂ ਇਹ ਖਾਂਦੇ ਫਿਰ।
ਅਸੀਂ ਦੋ ਦੋਨੋਂ ਅਲੱਗ ਅਲੱਗ ਜਾਂ ਪਾਸਤਾ ਵੀ ਲਿਆ। ਅਹ ਹਰਸ਼ਾਨ, ਨਾਲੇ ਬਕੇਰੀਆਂ ਲੈ ਲਾ ਉੱਥੋਂ ਜੂਸ ਪਾਉਣ ਨੂੰ।
I never seen Netflix and like Oh, you mean when you
ਮੈਂ ਕਿਹਾ ਇੱਕ ਪਲੇਟ ਵੀ ਦੇ ਦਿਓ, ਉਹ 'ਚ ਉਹ ਮੋਜਰੇਲਾ ਰੱਖ ਲਾਂਗੇ, ਸਲਾਦ ਰੱਖ ਲਾਂਗੇ।
No, not this.
ਬਕੇਰੀਆਂ ਇਹ ਨਹੀਂ, ਬੱਕੇ ਦੂਜੀਆਂ ਉਹ ਲਿਆ ਪਲਾਸਟਿਕ ਦੀ।
ਇਹ
ਨਹੀਂ, ਪਲਾਸਟਿਕ ਦੀਆਂ 'ਚ ਜੂਸ ਪਾ ਲਾਂਗੇ ਜ਼ਰੂਰ ਉਹ ਕਰਨੀ। ਫਿਰ ਦੂਰੀ ਵਾਰ ਗਰਮ ਕੀਤਾ ਸੀ ਪਾਸਤਾ?
Okay, so what else? Snickers.
ਤਿੰਨ ਲਈ ਜਾਣ।
Also, um, created by Mars Incorporated. Named after Frank Mars's favorite horse.
ਨਹੀਂ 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 ਨਹੀਂ, ਧੋਣ ਦੀ ਲੋੜ ਨਹੀਂ ਇਹਨਾਂ ਨੂੰ। ਇਹਨਾਂ ਪਾਣੀ ਪੀਣਾ ਪਹਿਲਾਂ ਕਿ juice ਹੀ ਪੀ ਲਾਂਗੇ?
In nineteen thirties, Frank Mars created the Snickers bar, named after his family's favorite horse
ਪਾਣੀ ਪੀਣਾ ਮੈਂ।
ਤੂੰ ਪਾਣੀ ਪੀਣਾ ਤਾਂ ਲਿਆ ਪਾਣੀ।
Snickers. It featured nougat, caramel, chocolate coating, and
ਇੱਕ ਪਲੇਟ 'ਚ ਲਿਆ ਮੋਜਰੇਲਾ ਪਾ ਕੇ। ਉੱਥੇ ਕੈਂਚੀ ਪਈ ਪਈ ਹੋਊਗੀ।
ਪਾਣੀ ਤੋਂ
ਇਹਨੂੰ ਵੀ ਬਾਹਰ ਕੱਢ ਲਓ।
ਇਹਨੂੰ ਹੀ ਆਰਡਰ।
Then nineteen thirty-two, Mars Company established Snickers headquarters,
ਆਹ ਇਹ ਰਾਤ ਦਾ ਸਾਡਾ ਖਾਣਾ, dinner.
where they developed various.
ਇਹ ਪਾਸਤਾ ਪਿਆ ਸੀਗਾ, ਉਹੀ ਗਰਮ ਕਰ ਲਿਆ।
Yeah. Also, uh, that was Snickers.
ਬੱਚਿਆਂ ਨੇ ਬਣਾ ਲਿਆ ਆਪਦੇ ਜੋਗਾ।
Snickers and Mars bars are then
ਵੈਸੇ ਮੈਂ ਇਹ ਖਾਣਾ ਨੀਗਾ, ਮੈਨੂੰ ਕਹਿੰਦੇ ਸੀ ਇਹਦੇ ਵਿੱਚ ਇਹ ਮੀਟ ਵਾਲਾ ਹੁੰਦਾ ਵਾ।
He kept the name as Round
ਮੈਂ ਕਿਹਾ ਚਲੋ ਮੈਂ ਪਾਸਤਾ ਹੀ ਖਾ ਲਵਾਂਗੀ,
in the year nineteen thirty-five. It was designed for wonderful consumption and was renamed
ਕਿਉਂਕਿ ਅੱਜ ਸੁਬਾਹ ਬਾਹਰ ਖਾਧਾ ਕਰਕੇ ਤੇ ਲੇਟ ਹੀ ਖਾਧਾ ਸੀਗਾ। ਫਿਰ ਆ ਕੇ ਚਾਹ ਪੀ ਲਈ, ਪੰਜੀਰੀ ਖਾ ਲਈ, ਉਹਦੇ ਨਾਲ ਢਿੱਡ ਜਿਹਾ ਭਰਿਆ ਸੀ। ਕਿਹੜਾ ਕੋਈ ਕੰਮ ਕਰਨਾ, ਬੈਠਾ ਨੇ ਖਾਈ ਪੀ ਜਾਣਾ। ਮੋਜਰੇਲਾ ਲਿਆਓ, ਫਰਿੱਜ 'ਚ ਪਿਆ, ਲਿਆਓ ਤੇ ਉਹਦੇ ਪਾਉਣਾ ਹੀ ਪੈਣਾ ਪੁੱਤ।
ਬਾਹਰ ਮੈਂ Yes ma'am.
Oh, they said um, The brand gained global popularity and was introduced in
ਹੁਣ ਲੱਗਦੇ ਖਾਣੇ। Good morning ਜੀ। ਦੇਖੋ ਜੀ, ਰਾਤ ਦਾ ਮੀਂਹ ਪਈ ਜਾਂਦਾ ਫੁੱਲ, ਸਾਰੀ ਰਾਤ ਪਈ ਗਿਆ। ਬਸ ਮੈਂ ਹੁਣੇ ਉੱਠੀ ਸੀਗੀ, ਹੁਣ ਮੈਂ ਚੱਲੀ ਹਾਂ ਜੀ। ਹੁਣ ਮੈਂ ਚਾਹ ਧਰਤੀ ਆ, ਬੱਚੇ ਅਜੇ ਪਏ ਆ, ਉਹਨੂੰ ਠਹਿਰ ਕੇ ਉਠਾਉਂਦੀ ਹਾਂ। ਆਹ ਦੇਖੋ ਜੀ, ਕਿੱਦਾਂ ਦਾ ਅੱਜ ਮੌਸਮ, ਬਹੁਤ ਮੀਂਹ ਪਈ ਜਾਂਦਾ। ਅੱਜ ਕੋਈ ਵੀ ਨਹੀਂ ਆਇਆ ਹਜੇ ਉੱਠ ਕੇ, ਅੱਠ ਵੱਜਣ ਵਾਲੇ ਆ। ਸਾਰੇ ਪਏ ਆ ਕਿਉਂਕਿ ਮੀਂਹ ਕਾਫੀ ਪਈ ਜਾਂਦਾ ਤੇ ਠੰਡ ਵੀ ਆ। ਹੁਣ ਅਸੀਂ ਆ ਗਏ ਕਿਚਨ 'ਚ ਤੇ ਹੁਣ ਬਣਾਉਂਦੇ ਅਸੀਂ ਸੈਂਡਵਿਚ। ਹਜੇ ਕਿਚਨ ਕੋਈ ਬਣਾਈ ਜਾਂਦਾ ਬੁੱਕ। ਮੀਂਹ ਨਹੀਂ ਹਜੇ ਹਟਿਆ, ਮੀਂਹ ਬਹੁਤ ਪਈ ਜਾਂਦਾ। ਅੱਜ ਅਸੀਂ ਜਾਣਾ ਵੀ ਸੀ ਘੁੰਮਣ ਨਾਲ ਦੇ ਸ਼ਹਿਰ 'ਚ। ਚਲੋ ਵੇਖਦੇ ਹਾਂ, ਅੱਜ ਬ੍ਰੇਕਫਾਸਟ ਕਰਦੇ ਹਾਂ ਤੋਂ ਬਾਅਦ ਕਿੱਦਾਂ ਦਾ ਮੌਸਮ ਆ। ਇੱਧਰ ਮੈਂ ਅੰਡੇ ਧਰਤੇ ਉਬਲਣ, ਬੱਚੇ ਨਾਲ ਹੁਣ ਦੁੱਧ ਦੇ ਖਾ ਲੈਣਗੇ। ਇੱਧਰ ਕੱਟੀ ਜਾਂਦੇ ਸੀ ਸੈਂਡਵਿਚ ਵਾਸਤੇ ਮੈਂ ਕਿਹਾ ਸ਼ਿਮਲਾ ਮਿਰਚ ਤੇ ਟਮਾਟਰ, ਸੈਂਡਵਿਚ ਬਣਾਵਾਂਗੇ। ਇੱਧਰ ਆਪਣੇ ਬਣ ਗਏ ਸੈਂਡਵਿਚ ਤੇ ਇੱਧਰ ਮੈਂ ਉਬਾਲ ਲਏ ਆਂਡੇ, ਪਾ ਕੇ ਕੱਟ ਲਏ। ਇੱਧਰ ਹੁਣ ਮੈਂ ਧਰੀ ਆ ਚਾਹ। ਹੁਣ ਆਪਾਂ ਕਰਦੇ ਬ੍ਰੇਕਫਾਸਟ। ਹਾਂਜੀ, ਹੁਣ ਅਸੀਂ ਚੱਲੇ ਆ, ਸਾਢੇ ਦਸ ਹੋ ਗਏ ਆ, ਗਿਆਰਾਂ ਵਜੇ ਸਾਡੀ ਟ੍ਰੇਨ ਆ ਤੇ ਅਸੀਂ ਨਾਲ ਦੇ ਸ਼ਹਿਰ ਘੁੰਮਣ ਚੱਲੇ ਆ। ਕੀ ਆ ਸ਼ਹਿਰ ਦਾ ਨਾਂ?
Lotte Lotte qualcosa.
ਲੰਬਾ ਜਿਹਾ ਨਾਮ, ਮੈਨੂੰ ਤਾਂ ਆਪ ਨਹੀਂ ਪਤਾ। ਚਲੋ ਉੱਥੇ ਜਾ ਕੇ ਵੇਖਦੇ ਹਾਂ। ਉਹ ਸ਼ਿਪ ਵੀ ਤੁਰ ਪਈ ਹੈ ਨਾ?
Yes.
ਹਾਂ, ਹੁਣੇ ਤੁਰੀ ਆ। ਕਿੰਨੇ ਕਾਲੇ ਬੋਲੇ ਬੱਦਲ ਖੜਦੇ ਉੱਧਰ। ਉਹ ਸ਼ਿਪ ਹੁਣੇ ਤੁਰੀ ਆ।
ਥੱਲੇ ਹੀ ਚੱਲਦੇ।
ਨਹੀਂ ਨਹੀਂ, ਥੱਲੇ ਤਾਂ
ਉਹਦੇ ਪੱਥਰ ਹੀ ਉਹਦੇ ਕੋਲ।
ਬੱਚੇ ਕਹਿੰਦੇ ਕੱਚੇ ਰਸਤੇ ਵਿੱਚ ਦੀ ਜਾਣਾ। ਮੈਂ ਤਾਂ ਕਿਹਾ ਸੀ ਮੀਂਹ ਪੈਂਦਾ, ਸੜਕੋ ਸੜਕ ਚੱਲਦੇ। ਹੁਣ ਦੇਖੋ ਕਿੰਨੇ ਕਾਲੇ ਬੋਲੇ। ਮੈਂ ਕਿਹਾ
ਐਵੇਂ ਦੇਖਣਾ।
ਇੱਦਾਂ ਮੀਂਹ ਵੈਸੇ ਹੁਣ ਤਾਂ ਘੱਟ ਗਿਆ, ਕੋਈ ਕੋਈ ਕਣੀ ਆ। ਬੱਚੇ ਫੋਟੋਆਂ ਕਰ ਰਹੇ ਆ।
ਆਇਓ ਮੈਂ ਸੈਸੀ
ਸੈਲਫੀ
ਤੇ ਸ਼ਰਟ ਆ
ਕੱਢ ਜਾ ਇੱਕ ਮਿੰਟ। ਮੀਂਹ ਹੋ ਗਿਆ ਸਟਾਰਟ, ਤੁਸੀਂ ਪਾਏ ਨਹੀਂ, ਮੈਂ ਤਾਂ ਹੀ ਰੇਨਕੋਟ ਪਾ ਲਿਆ ਕਿਉਂਕਿ ਕਣੀਆਂ ਵਿੱਚ ਦੀ ਆਈ ਜਾਂਦੀਆਂ।
ਸਾਢੇ ਗਿਆਰਾਂ ਦੀ ਪੱਕੀ ਜਾਊਗੀ ਮੇਰੇ ਹਿਸਾਬ ਨਾਲ।
ਬੱਚਿਆਂ ਨੇ ਪਾਏ ਨਹੀਂ, ਨਾਲ ਲੈ ਲਏ, ਕਹਿੰਦੇ ਉੱਥੇ ਜਾ ਕੇ ਅਸੀਂ ਪਾ ਲਾਂਗੇ ਲੋੜ ਪਈ ਤਾਂ।
ਰੇਨਕੋਟ ਸਾਡੇ ਹੱਥ 'ਚ ਪਾ ਲਾ।
ਹੱਥ 'ਚ ਫੜ ਲਓ, ਲੋੜ ਪਈ ਤਾਂ ਪਾ ਲਿਓ ਨਾ, ਕੱਢ ਲਓ। ਇੱਥੇ ਇੱਦਾਂ ਹੀ ਆ, ਮੀਂਹ ਹੀ ਪੈਂਦੇ ਰਹਿੰਦੇ ਆ।
ਚਲ ਜਾ।
ਦੱਸਦੇ ਸੀ ਇੱਥੇ ਹੋਟਲ ਵਾਲਾ ਸਟਾਫ, ਕਹਿੰਦੇ ਕਿਤੇ ਹੀ ਬਸ ਆਹ ਜਿਵੇਂ ਹੁਣ ਗਰਮੀ 'ਚ ਦੋ ਕੁ ਮਹੀਨੇ ਹੀ ਹੁੰਦਾ ਵਾ ਵੀ ਘੁੰਮ ਫਿਰ ਲੈਂਦੇ ਆ,
ਚਲੋ। ਮੇਰਾ ਸਾਈ।
ਸਾਡੇ ਸੱਤ
ਤੇ ਨਹੀਂ ਇੱਦਾਂ ਮੀਂਹ 'ਚ ਗਾਂਹ ਫਿਰ ਬਰਫ਼ ਪੈਣ ਲੱਗ ਜਾਂਦੀ ਆ, ਫਿਰ ਇੱਦਾਂ ਹੀ ਲੋਕ ਘੁੰਮਦੇ ਆ।
ਤੇਰਾ ਤੂੰ
ਬਾਣੀ।
ਚਲੋ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਕਿੱਥੇ ਚੱਲੇ ਅਸੀਂ। ਉੱਧਰ ਕੱਚੇ ਜਿਹੜਾ ਨਾਲ ਹੈਗਾ ਵਾ ਝੀਲ ਦੇ ਇੰਨਾ ਕੁ ਰਸਤਾ ਕੱਚਾ, ਉਹਦੇ ਰਾਹੀਂ ਜਾ ਰਹੇ ਹਾਂ ਅਸੀਂ। ਉੱਪਰ ਦੀ ਨਾ ਬਾਹਲੀ ਵਾਟ ਪੈ ਜਾਂਦੀ ਵੈਸੇ, ਉਹ ਤਾਂ ਠੀਕ ਆ ਸੜਕ ਸੜਕ ਹਨਾ। ਮੈਂ ਕਿਹਾ ਆਹ ਸੜਕ ਵੀ ਏਦਾਂ
ਹਾਂ।
ਹਰ ਰੋਜ਼ ਜਦੋਂ ਆਪਾਂ ਇੱਥੇ ਆਉਂਦੇ ਹਾਂ, ਉਦੋਂ ਫਾਟਕ ਲੱਗਣੇ ਹੀ ਹੁੰਦੇ ਆ ਨਾ, ਅੱਜ ਵੀ ਲੱਗੇ ਆ।
ਮੈਨੂੰ ਲੱਗਦਾ ਗਿਆਰਾਂ ਵਾਲੀ ਟ੍ਰੇਨ ਜਾ ਰਹੀ ਆ ਕਿੰਨਾ ਟਾਈਮ?
अब ਗਿਆਰਾਂ ਗਿਆਰਾਂ ਮਾਈਨਸ ਪੰਜ
ਬਸ ਹੁਣ ਆਪਾਂ ਨੂੰ ਸਾਢੇ ਗਿਆਰਾਂ ਵਾਲੀ ਮਿਲ ਜੇ, ਉਹ ਵੀ ਬਹੁਤ ਆ, ਤੁਰੇ ਆਓ।
ਲੈਣੇ ਕਿੱਥੋਂ ਅੱਗੇ
ਉੱਥੇ ਸਟੇਸ਼ਨ ਤੇ ਉਹਨਾਂ ਕੁ ਟਾਈਮ ਤਾਂ ਆਪਾਂ ਨੂੰ ਦਸ ਕੁ ਮਿੰਟ ਤਾਂ ਜਾਣ ਨੂੰ ਲੱਗ ਹੀ ਜਾਣੇ ਆ।
ਲੋਕ ਕੀ ਕੈਚ ਕਰ ਸਕਦੇ ਜੇ ਪੰਜ ਮਿੰਟ ਪਹਿਲਾਂ ਤੁਰ ਆਪਾਂ ਲੈ ਸਕਦੇ ਹਾਂ।
ਹਾਂ, ਚੱਲ ਕੋਈ ਨਾ।
ਕੋਈ ਹੋਰ ਵੀ ਹੋ ਸਕਦੀ ਹੈ ਇਹ, ਪਤਾ ਨਹੀਂ।
ਕਿੰਨਾ ਟਾਈਮ ਰਹਿੰਦਾ ਵਾ?
ਪੰਜ ਮਿੰਟ ਰਹਿੰਦੇ ਆ ਗਿਆਰਾਂ ਵਜੇ।
ਫੇਰ ਨਹੀਂ ਇਹ ਗਿਆ ਤਾਂ ਫਿਰ ਤੁਰੋ, ਛੇ ਛੇ ਤੁਰੋ, ਆਪਾਂ ਉਹ ਮਿਲ
ਗਿਆਰਾਂ ਚਾਰ ਤੇ ਤੁਰਨੀ ਆ ਉਹ। ਫਿਰ ਆਰਾਮ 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 ਨਾਲ ਤੁਰੋ।
ਫਿਰ ਉਹਦੇ ਬਾਅਦ ਸਾਢੇ ਗਿਆਰਾਂ ਵਾਲੀ ਪੱਕਾ ਹੈਗੀ ਆ ਨਾ।
ਗਿਆਰਾਂ ਵਾਲੀ ਪੱਕਾ ਤੇ ਸਾਢੇ ਗਿਆਰਾਂ ਵਾਲੀ ਪੱਕਾ ਲੱਗ।
ਅੱਜ ਇੱਦਾਂ ਦਾ ਮੌਸਮ ਆ ਇੱਥੇ ਸਾਡਾ ਸ਼ਹਿਰ ਮੀਂਹ ਦਾ ਕਰਕੇ, ਪਰ ਫੇਰ ਵੀ ਲੋਕੀ ਤਾਂ ਤੁਰੇ ਫਿਰਦੇ ਆ, ਕਿਉਂਕਿ ਜਿਹੜੇ ਟੂਰਿਸਟ ਆਏ ਆ ਘੁੰਮਣ ਤੇ ਦਿਨ ਥੋੜ੍ਹੇ ਹੁੰਦੇ ਆ, ਹੁਣ ਮੀਂਹ ਦੀ ਤਾਂ ਕੋਈ ਵੇਟ ਕਰਦਾ ਹੀ ਨਹੀਂ। ਅੰਦਰ ਬਹਿ ਕੇ ਸਾਰੇ ਫਿਰ ਇੱਦਾਂ ਹੀ
ਇਹਦਾ ਬਾਕੀ ਸ਼ਾਮ
ਘੁੰਮਦੇ ਆ।
ਅੱਜ ਦੀ ਸ਼ਾਮ ਦੀ ਮੈਂ
ਨਹੀਂ।
ਦੁਪਹਿਰ ਤੇ ਸ਼ਾਮ।
ਨਹੀਂ, ਅੱਜ ਆਪਾਂ ਉਹ ਖਾਵਾਂਗੇ ਇੱਥੋਂ ਵਾਲਾ ਖਾਣਾ, ਸਵਿਟਜ਼ਰਲੈਂਡ ਦਾ।
ਇੱਥੋਂ ਆ ਕੇ ਚੱਲ।
ਇੱਥੇ ਕਹਿੰਦੇ ਵਧੀਆ ਨਹੀਂ ਹੁੰਦਾ ਨਾ, ਤੇ ਫਿਰ ਇੱਥੋਂ ਇਹ ਕਿਵੇਂ ਖਾਂਦੇ ਇੱਥੋਂ ਦੇ ਲੋਕੀ? ਪਰ ਉਹ ਇਹਨਾਂ ਦਾ ਖਾਣਾ। ਆ ਗਿਆ ਮੀਂਹ ਫੇਰ ਬੱਚੇ।
ਆਪਾਂ ਕਰੀ ਚੱਲ।
ਆਹ ਤਾਂ ਮੈਂ ਇਹਦਾ ਉਹ ਜ਼ਰੂਰ ਬੀ ਲੈ ਕੇ ਜਾਣੇ ਆ।
ਹਾਂ, ਸ਼ਾਮ ਨੂੰ ਪਾਸਤਾ ਲੋ।
ਹਾਂ।
ਚਿੱਟੇ ਉਹ ਬੀ ਮੈਂ ਜ਼ਰੂਰ ਲੈ ਕੇ ਜਾਣੇ। ਮੈਂ ਕਿਹਾ ਚਿੱਟੇ ਗੁਲਾਬ ਦੇ ਇੱਥੋਂ ਘਰੇ ਜਾ ਕੇ ਆਪਾਂ ਲਾਵਾਂਗੇ।
ਮੈਂ ਕਿਹੜੀ ਕਰੂ ਗਿਆ?
ਕੌਲੀ ਲੋ ਦੋ ਤਿੰਨ ਤੋੜ ਕੇ ਲਿਜਾਊਂਗੀ।
ਅੱਜ ਸ਼ਾਮ ਨੂੰ ਲੈ ਆਵਾਂ।
ਮੈਕਡੀ ਇੱਥੇ ਨੇੜੇ ਹੀ ਆ।
ਕੱਲ ਨੂੰ ਹੀ ਘੁੰਮਣਾ ਆਪਾਂ ਇੱਥੇ।
ਮੈਂ ਕਿਹੜੀ ਮੈਂ Italy ਦੀ ਨਹੀਂ ਆਉਂਦਾ।
ਬਸ ਇੱਥੋਂ ਲੈ ਲਿਓ ਫਿਰ।
ਉੱਥੇ ਇੱਥੇ।